ਅੱਜ ਧੰਨਾ ਭਗਤ ਬਿਰਧ ਆਸ਼ਰਮ ਅਤੇ ਰਾਸ਼ਟਰੀ ਹਿੰਦੂ ਸੰਗਠਨ ਵੱਲੋਂ ਜੋ ਇੱਕ ਦੇਵਾ ਦੀ ਦੇਵ ਦੀ ਖੁਸ਼ੀ ਦੇ ਮੌਕੇ ਦੇ ਵਿੱਚ ਰਾਸ਼ਟਰੀ ਹਿੰਦੂ ਸੰਗਠਨ ਦੇ ਸਦੱਸਿਆ ਦੇ ਨਾਤੇ ਅਸੀਂ ਨੇ ਇੱਕ ਬਹੁਤ ਹੀ ਅੱਛੇ ਅਤੇ ਵਧੀਆ ਤਰੀਕੇ ਦੇ ਨਾਲ ਸ਼ੋਭਾ ਯਾਤਰਾ ਕੱਢੀ, ਜੋ ਸ਼ੋਭਾ ਯਾਤਰਾ ਗੁੱਗਾ ਮਾੜੀ ਅਲੀਪੁਰ ਤੋਂ ਸ਼ੁਰੂ ਹੋ ਕੇ ਧੰਨਾ ਭਗਤ ਬਿਰਧ ਆਸ਼ਰਮ ਦੇ ਵਿੱਚੋਂ ਦੀ ਹੋ ਕੇ ਗਈ, ਤਾਂ ਉੱਥੇ ਫਲਾਂ ਦਾ ਕੇਲਾ, ਕਿੰਨੂ, ਫਰੂਟੀ, ਬਿਸਕੁਟ ਤੇ ਕੁਛ ਜਿਹੜੇ ਸਾਡੇ ਲਾਲੀ ਜੀ, ਜਿਨ੍ਹਾਂ ਨੇ ਇਸ ਸ਼ੋਭਾ ਯਾਤਰਾ ਦੀ ਮੁਹਿੰਮ ਨੂੰ ਅੱਗੇ ਹੋ ਕੇ ਸ਼ੁਰੂ ਕੀਤਾ, ਉਹਨਾਂ ਨੂੰ ਸਨਮਾਨਿਤ ਕਰਨ ਦੇ ਲਈ ਜੋ ਇੱਕ ਅਸੀਂ ਨੇ ਇਕੱਠੇ ਹੋ ਕੇ ਸ਼ੋਭਾ ਯਾਤਰਾ ਦਾ ਸ਼ਿਵਰਾਤਰੀ ਦੇ ਖੁਸ਼ੀ ਦੇ ਵਿੱਚ ਜੋ ਲੰਗਰ ਲਗਾਇਆ ਤੇ ਉਹਨਾਂ ਦਾ ਸਭ ਦਾ ਧੰਨਵਾਦ ਕੀਤਾ ਕਿ ਜਿਨ੍ਹਾਂ ਨੇ ਇਸ ਸ਼ਿਵਰਾਤਰੀ ਦੇ ਮੌਕੇ ਸ਼ੋਭਾ ਯਾਤਰਾ ਦੇ ਵਿੱਚ ਹਿੱਸਾ ਲਿਆ। ਤੇ ਅਸੀਂ ਸਾਰੇ ਪਿੰਡ ਵਾਸੀਆਂ ਦਾ, ਮੁਹੱਲਾ ਵਾਸੀਆਂ ਦਾ, ਆਲੇ ਦੁਆਲੇ ਦੇ ਕਲੋਨੀਆਂ ਤੇ ਦੇਸ਼ ਵਾਸੀਆਂ ਦਾ ਧੰਨਵਾਦ ਕਰਦੇ ਹਾਂ ਕਿ ਦੇਵਾ ਦੀ ਦੇਵ ਦੇ ਮਹਾਸ਼ਿਵਰਾਤਰੀ ਦੇ ਮੌਕੇ ਹਰ ਇੱਕ ਨੇ ਆਪਣਾ ਆਪਣਾ ਯੋਗਦਾਨ ਪਾ ਕੇ ਪੰਜਾਬ ਦੇ ਵਿੱਚ ਬਹੁਤ ਹੀ ਅਤੇ ਪੂਰੇ ਦੇਸ਼ ਦੇ ਵਿੱਚ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜੋ ਅੱਜ ਸ਼ਿਵਰਾਤਰੀ ਦਾ ਪਰਬ ਮਨਾਇਆ ਗਿਆ, ਇਹਦੇ ਲਈ ਸਾਰੇ ਦੇਸ਼ ਵਾਸੀਆਂ ਨੂੰ ਮੁਬਾਰਕਾਂ, ਧੰਨਵਾਦ। ਜੈ ਸ਼੍ਰੀ ਰਾਮ। ਬਮ ਬਮ ਬੋਲੇ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਬਮ ਬਮ ਬੋਲੇ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।